ਗੋਪੀ, ਇਸ ਤਰ੍ਹਾਂ ਆਪਾਂ ਦੋਵੇਂ ਲੱਗੇ ਰਹੇ ਤੇ ਆਪਾਂ ਕਦੋਂ ਛੁੱਟੀਆਂ?
ਹਾਂ, ਆਪਾਂ ਤਾਂ ਮੈਂ ਤਿੰਨ ਚਾਰ ਮਹੀਨੇ ਹੀ ਲੱਗ ਜਾਣੇ ਜਿਹੜੇ ਹਿਸਾਬ ਨਾਲ ਚੱਲਣਾ ਆਪਾਂ ਨੂੰ।
ਤੇ ਬੰਦਾ ਤੇ ਗੁਰੂਆ ਮੈਨੂੰ ਵੀ ਕੋਈ ਨਹੀਂ ਲੱਭਾ। ਤੈਨੂੰ ਕਹਿੰਦੇ ਆਹੂ ਕੀਤੀ ਕਿ ਨਹੀਂ?
ਹਾਂ, ਆਪੇ ਕਰਨਗੇ, ਮੇਰੇ ਤੋਂ ਆਈਡੀਆ ਹੈਗਾ ਕੋਈ।
ਹੈਗਾ ਕੋਈ ਆਈਡੀਆ?
ਮੈਂ ਇਹਨਾਂ ਆਪੇ ਹਾਂ ਕਰ ਏਦਾਂ ਨਹੀਂ ਹੋਣਾ, ਏਦਾਂ ਨੇ ਨਾ ਸਾਰੇ ਵਿਗੜੇ ਸਾਰੇ ਰਾਹ ਨੂੰ ਰੋਹ ਨੂੰ ਪੀਣ ਨੂੰ ਆ ਜਾਂਦੇ ਹੀ ਫੈਕਟਰੀ ਵਾਲੇ ਤੇ ਮੁੜ ਕੇ ਕੋਈ ਨਹੀਂ ਲਾਉਣੇ ਜਗਾੜ ਦੋ ਛੋਟ ਪਾਣੀ ਪਣੀ ਪੀ ਠੰਡਾ ਇੱਕ ਕਰਦੇ ਗੱਲ ਅੰਦਰ ਹੀ ਚੱਲ ਆਹ ਕਾਲਾ ਹਾਲ ਵੇਲਾ ਜਿੱਥੇ ਮੁੜ ਕੇ ਇਹਨਾਂ ਨੂੰ ਲਿਆਉਣਾ।
ਇਹਨਾਂ ਇਸ ਤਰ੍ਹਾਂ ਨਹੀਂ ਆਉਣਾ। ਹਾਂ ਹੈਂ, ਗੋਪੀ, ਇਸ ਤਰ੍ਹਾਂ ਆਪਾਂ ਸਾਰੀ ਦਿਹਾੜੀ ਲੰਘ ਗਈ ਆਪਣੀ ਦੋਵਾਂ ਦੀ।
ਅੱਜ ਅੱਜ ਪਲੇਟ ਪਈਆਂ ਹੋਣੀਆਂ ਦੋ ਘੰਟੇ ਉਹਨੇ ਕਰ ਕੇ
ਤੇ ਕਰੀਏ ਕੋਈ ਹੱਲ ਚੰਗਾ ਯਾਰ, ਆਪਾਂ ਤੇ ਮਰ ਜਾਂਗੇ ਦੋਵੇਂ।
ਨਹੀਂ ਮਰਨੀ। ਹਜੇ ਗਾਡਰ ਕੱਢਣੇ ਆ,
ਮੇਰਾ ਤੇ ਮੇਰਾ ਤੇ ਮੇਰੇ ਤੋਂ ਤੇ ਗੋਪੀ ਆਇਆ ਨਿੱਕੀ ਜਿਹੀ ਇੰਨੀ ਕੀ ਚੁੱਪੀ ਜਾਂਦੀ ਵਾਹ।
ਗਾਡਰ ਕੱਢਣੇ ਅਜੇ, ਕੀ ਕਰਾਂਗੇ?
ਕੰਮ ਗੋਪੀ ਲੰਮਾ ਹੀ ਪੈਂਦਾ ਜਾਂਦਾ।
ਉਧਰ ਉੱਤੋਂ ਫੋਨ ਆਈ ਜਾਂਦਾ ਦੂਜੇ ਦਾ ਕਣਕ ਦਾ, ਤੇ ਹੁਣ ਕਰੀਏ।
ਉਹ ਵੀ ਫੋਨ ਕਰੀ ਜਾਂਦਾ ਹੋਣਾ।
ਉਹ ਵੀ ਕਰੀ ਜਾਂਦਾ ਲੈ ਲਊ।
ਉਹ ਆਹ ਗਾਡਰ ਉਧਰ ਤਾਂ ਸਾਰੀਆਂ ਹੀ ਕੱਢਣ ਵਾਲੀਆਂ ਨੇ ਤੇ ਆਪਾਂ ਹਾਂ
ਤੂੰ ਨਾ ਪਾਣੀ ਪੁਣੀ ਪੀ ਦੇ ਕਰੀ ਲਿਆਉਣਾ ਮੈਂ ਇਹਨਾਂ ਨੂੰ ਕਿੱਦਾਂ ਲਿਆਉਣਾ
ਲਿਆ ਕੋਈ ਲਾਜ ਸਕੀਮ।
ਲਾਉਣਾ ਮੈਂ ਸਕੀਮ।
ਗੋਪੀ, ਜੇ ਕਿਤੇ ਮੇਰੇ ਕੋਲ ਹੁੰਦੀ ਨਾ ਸ਼ਗਲਕ ਬੁੰਮ ਬੁੰਮ ਵਾਲੀ ਪਿਲਸਣ, ਤੇ ਮੈਂ ਪਿਲਸਣ ਮਾਰਨੀ ਤੇ ਐ ਮਾਰ ਕੇ ਤੇ ਸਾਰੀਆਂ ਪਲੇਟਾਂ ਬਾਹਰ ਚੁੱਕ ਕੇ ਉਹ ਮਾਰਨੀਆਂ ਸੀ।
ਮਾਮਾ ਗੱਲਾਂ ਥੋੜਾ ਹੈਗੀਆਂ, ਉਹਦੇ ਨਾਟਕਾਂ 'ਚ ਚੱਲਦਾ ਕੰਮ, ਇਹ ਤਾਂ ਆਪਾਂ ਕਾਗਜ਼ ਤੇ ਕੋਠੀ ਵਾਹ ਦੇਣੀ ਤੇ
ਆਹੋ, ਹਰੇ ਆਪਾਂ ਪਲੇਟਾਂ ਜ਼ਰੂਰੀ ਲੈਣੀਆਂ, ਫਿਰ ਤੇ ਆਪਾਂ ਕੋਠੀ ਚਾਵ ਲੈਣੀ ਨੇ। ਇਹ ਕੰਮ ਨਾਟਕਾਂ ਦੇ ਆ।
ਹੋਰ ਕੀ ਆ, ਜੇ ਜਾਨ ਹੁਣ ਕੰਜੇ 'ਚ ਫਸ ਗਈ ਆਪਣੀ ਤੇ ਕਢਾਉਣੀ ਆ ਬੰਦਿਆਂ ਤੋਂ ਹੀ ਪੈਣੀ, ਮੈਨੂੰ ਜ਼ਿਆਦਾ ਆਪਣੇ ਤਾਂ ਮਹੀਨੇ ਲੱਗਣੇ ਦੋ।
ਤੇ ਫਿਰ ਆ ਹਾਂ ਤੇ ਚੱਲ ਗੋਪੀ, ਉੱਠ ਤਾਂ ਯਾਰ, ਕੋ ਕਰ ਲਈਏ।
ਉੱਠ ਕੇ ਤੇਰੇ ਪਲਸਤਰ ਲੱਗਾ ਵਾ।
ਤੇ ਤੂੰ ਕਿਹੜਾ ਵਾਕਰ ਤੇ ਤੋਦਾ ਜਿਹੜਾ ਤੈਨੂੰ ਸੀਰੀਅਸ ਦੱਸਿਆ ਡਾਕਟਰਾਂ ਨੇ? ਉੱਠ, ਕੋ ਨਾ ਕੋ ਕਰਨਾ ਹੀ ਪੈਣਾ, ਚੱਲ ਬਣਾਈਏ।
ਬਣਾ ਦੇ ਮਾਮਾ, ਕੀ ਸਕਦੇ ਬਣਾਉਣਾ ਕੀ ਉਹ ਬਣਾਉਣੇ ਬੰਬ ਬਣਾਉਣੇ ਈ।
ਮਾਮਾ, ਆਪਾਂ ਡੱਬੀ ਦੀਆਂ ਤੀਲਾਂ ਨਹੀਂ ਬਣਾ ਸਕਦੇ, ਬੰਬ ਬਣਾਉਣ ਦੀ ਜਿਹੜੀ ਉਹ ਅੱਗਾ ਸਕੀਮ ਲਾਈਏ ਜਿਹੜੀ ਤੈਨੂੰ ਪਹਿਲਾਂ ਦੱਸੀ ਆ।
ਉਹ ਹੀ ਲਾਉਣੀ ਪੈਣੀ ਆ ਚੱਲ ਯਾਰ।
ਉੱਠ ਉੱਠ ਫਿਰ ਉਹ
ਮੇਰੀ ਗੱਲ ਸੁਣ, ਉਹ ਬੰਦੇ ਬੈਠੇ ਹੀ ਇਹਨਾਂ ਨੇ ਕਿਹੜੇ ਪੁੱਛਣਗੇ ਤੇ ਇਹ ਤਰਲਾ ਹੀ ਆ, ਜੇ ਨਾ ਮੰਨਣਗੇ ਤੇ ਫਿਰ ਕਿਲੋ ਕਿਲੋ ਡਾ ਦੂੰ ਫਿਰ ਉਤੋਂ, ਹੋਰ ਕੀ ਆ।
ਉਹਨਾਂ ਨੂੰ ਪੁੱਛੀਏ। ਹਾਂ ਤੇ ਕਿੱਦਾਂ ਮੁੰਡਿਓ?
ਹੋਰ ਵੀਰ ਜੀ ਕੀ ਹਾਲ ਜੇ?
ਮਹਾਰਾਜ ਜੀ, ਮਹਾਰਾਜ ਜੀ ਬਾਬਿਓ।
ਯਾਰ, ਆਪਾਂ ਥੋੜਾ ਜਿਹਾ ਕੰਮ ਹੀ ਕਰੀਏ, ਲੈਂਟਰ ਜਿਹਾ ਖੋਲਣ ਦਾ ਤੇ ਪਲੇਟਾਂ ਹੀ ਖੋਲਣੀਆਂ ਬਸ।
ਮੇਰਾ ਇਹ ਭਊ ਅੱਗੇ ਬੜਾ ਜ਼ੋਰ ਲੱਗਾ ਪਿਆ, ਅੱਗੇ ਵੀ ਲੈਂਟਰ ਹੀ ਖੋਲਦੇ ਆ ਕਿਸੇ ਦਾ ਤੇ ਇਹਨਾਂ ਨੂੰ ਪੁੱਛ ਲਿਆ, ਬਾਕੀ ਦੋਨ ਤਿੰਨੇ ਇਕੱਠੇ ਹੀ।
ਤਿੰਨੇ ਜਾਣੇ ਜੇ ਤੁਸੀਂ ਦੋਵੇਂ ਜਾਣੇ ਜਾਓਗੇ?
ਕਹੀਂ ਜਾਓਗੇ?
ਨਹੀਂ ਯਾਰ, ਯਾਰ ਵਾਹ ਹੀ ਕੋਈ ਨਹੀਂ।
ਹਾਂ,
ਕਿਉਂ ਏਦਾਂ ਨਾ ਕਰੋ, ਕਿਲੋ ਕਿਲੋ ਵੱਧ ਜੁਗਦਾ ਆਉਣ ਵਾਲੀ ਜੇ।
ਨਹੀਂ ਯਾਰ, ਥੱਕ ਗਏ ਆ ਉਸਤਾਦ।
ਤੇ ਦੂਜਾ ਇਹ ਲੌਸਮੈਂਟ ਕਰਾਇਆ ਕਿ ਨਹੀਂ ਕਣਕ ਦੀ?
ਉਹਦੇ ਕਰਾਈ ਆ ਤੇ ਫਿਰ ਪਰਚੀਆਂ ਤੇ ਕਟਾ ਲਓ, ਫਿਰ ਵਿਹਲੇ ਬੈਠੇ ਪਏ ਆ।
ਚਲੋ ਫਿਰ ਉੱਠੋ, ਪਰਚੀਆਂ ਤੇ ਕੱਟੀਏ ਫਿਰ, ਆਜੋ
ਆ ਜਾਓ,
ਚਲੋ
ਕਿਦਾਂ ਵੇਲਾ ਕਰੀਏ, ਕਣਕ ਆਉਣ ਡਿਆ, ਉੱਠੋ ਉੱਠੋ ਉੱਠੋ
ਕਣਕ ਆਉਂਦੀ ਆ, ਮਾੜੀ ਕਣਕ ਪਰੇ ਕਰ ਲਈਏ,
ਚਲੋ
ਉੱਠੋ, ਆਜੋ ਯਾਰ।
ਜਿਹੜੀ ਦੋ ਸਿਰ ਹੋਈ ਲੋਗੇ ਉਹ ਸਹੀ ਤੁਹਾਡੀ ਆ।
ਚਲੋ,
ਆ ਜਾਓ ਆ ਜਾਓ ਆ ਜਾਓ ਵੀਰ, ਮੇਰੇ ਬੀਬੇ ਵੀਰ ਵਾਲੇ ਤਗੜੇ ਬੰਦੇ ਤੇ
ਆਜੋ ਆਜੋ, ਇਕੱਠੀ ਕਰੀਏ ਕਰੀਏ ਕਦਾਂ ਵੇਲਾ ਮਿੰਟੋ ਮਿੰਟ ਤੇ ਕਣਕ ਤੇ ਆ ਗਈ ਟਰੱਕ ਦੇ।
ਕਣਕਾਂ ਦਾ ਪੂਰੇ ਕਾਇਮ ਅਸੀਂ।
ਨਾਲੇ ਪਰਚੀਆਂ ਤੁਹਾਡੀਆਂ ਪਹਿਲਾਂ ਨੰਬਰ ਲਾਉਣੇ ਕੱਟਦੇ ਇਹਨਾਂ ਨੂੰ।
ਆਹੋ, ਤੁਹਾਡੀਆਂ ਪਹਿਲਾਂ ਜਵਾਨੋ, ਮਿੰਟੋ ਮਿੰਟ ਆ ਜਾਓ, ਗਦਾਮ ਖਾਲੀ ਕਰੀਏ। ਟਰੱਕ ਦੇ ਉਹ ਆਇਆ ਖਲੋਤਾ ਮੜੀਆਂ ਲਾਗੇ।
ਚਲੋ ਫਿਰ, ਟਾਈਮ ਕਿਹੜਾ ਵੇਂਦੇ ਜੋ ਆਇਆ ਜਵਾਨਾ, ਜਿੰਨੇ ਛੇਤੀ ਹੋ ਜਾਏਗਾ ਉਹਨਾਂ ਆਪਣਾ ਟਾਈਮ ਸੌਰੂਗਾ।
ਮਿੰਟੋ ਮਿੰਟ ਆਓ, ਮਾਰ ਕੇ ਸ਼ੋ ਸ਼ੋ ਮਾਰੋ ਮਿੰਟੋ ਮਿੰਟ ਤੇ ਪਲੇਟਾਂ ਹੈਗੀਆਂ ਕੱਢੀਏ ਬਾਹਰ।
ਆ ਭੰਬੀਰੀ।
ਚੁੱਕ ਦੋ, ਚੁੱਕ ਦੋ, ਆਜੋ। ਆਏ ਹੋਏ ਚਾਰ ਪਲੇਟਾਂ ਵਾ ਆ, ਥੋੜੇ ਜਿਹੇ ਗਾਡਰਾਂ, ਥੋੜੀਆਂ ਜਿਹੀਆਂ ਪਲੇਟਾਂ। ਜਵਾਨੋ, ਟਰੱਕ ਖਲੋਤਾ ਹੈ ਸੜਕ ਤੇ, ਆਹ ਗਦਾਮ ਆਪਾਂ ਸਾਫ਼ ਕਰਨਾ ਜੇ ਤੇ ਪਲੇਟਾਂ ਨੂੰ ਬੰਦੇ ਦੋ ਲਾਉਣ ਨੂੰ ਲਾਏ ਆ ਤੇ ਤਾਂ ਚੁੱਕ ਚੁੱਕ ਸਿਰਫ ਟਰਾਲੀ 'ਚ ਹੀ ਖੜਨੀਆਂ ਵਾ।
ਅੱਛਾ, ਕਰ ਦਾਂਗੇ ਜੀ। ਹਾਂਜੀ,
ਹਾਂ,
ਤੇ ਜਿੱਡੀ ਛੇਤੀ ਕਰੋਗੇ ਓਡੀ
ਕਰ ਦੇਣੇ, ਕਰ ਦੇਣੇ ਭਾਜੀ।
ਹੋ ਗਈ ਭਵਾਨੀ ਦੀ ਪਰਚੀ ਕੱਟੋ ਤੇ ਤੁਹਾਨੂੰ ਕਣਕ ਤੁਹਾਡੇ ਖਾਤੇ 'ਚ ਆਏਗੀ।
ਛੇਤੀ ਤੁਹਾਡੀ ਪਰਚੀ। ਹਾਂ ਆਹੋ, ਮਿੰਟੋ ਮਿੰਟ
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਪਾਉਗੀ ਖਾਤੇ ਤੇ। ਚਲੋ ਪੈ ਜਾਓ ਟੁੱਟ ਕੇ, ਪੈ ਜਾਓ, ਪੈ ਜਾਓ ਟੁੱਟ ਕੇ, ਤਗੜੇ ਹੋ ਗਏ।
ਚਲੋ ਬਸ, ਚਲੋ ਠੀਕ ਹੈ ਜੀ।
ਗਾਡਰਾਂ ਨੂੰ ਪੈ ਜਾਓ, ਅੱਧੇ ਬੰਦੇ ਗਾਡਰਾਂ ਨੂੰ ਪੈ ਜਾਓ, ਅੱਧੇ ਬੰਦੇ ਪਲੇਟਾਂ ਨੂੰ ਪੈ ਜਾਓ।
ਆ ਗੱਡ ਗੁੱਡ ਕੱਢੋ ਬਾਹਰ ਇੱਕ। ਕਰ ਦੋ ਹੁਣ ਗੱਡ ਰੱਖ ਲਵਾਂਗੇ ਵੀਡੀਓ।
ਜਿਹਨਾਂ ਪਲੇਟਾਂ ਬੰਨਣੀਆਂ ਜੋ
ਗੋਪੀ, ਠੋਕ ਤੇ ਕਿ ਨਹੀਂ ਤੈਨੂੰ ਆਖਿਆ ਤਰੀਕਾ ਹੀ ਕੰਮ।
ਹਾਂ, ਮੈਂ ਤਾਂ ਆਖਣਾ ਸਕੀਮ ਸਕੀਮ ਲਾਈ ਨਹੀਂ
ਹਾਂ,
ਭੈਣ ਇਹ ਕੀ ਲੱਤਾਂ ਹੀ ਮਾਰੇ।
ਪੈਂਦੀ ਤੈਨੂੰ। ਆ ਚਾਹ ਪਾਣੀ ਇੰਤਜ਼ਾਮ ਕਰੀਏ ਨਾ।
ਚੱਲ ਠੀਕ ਆ,
ਆਈ ਮੁੰਡੇ ਲਿਆਉਣੇ ਚਾਹ ਤੁਹਾਡੇ ਬਣਾ ਕੇ ਹੁਣ।
ਆਹੋ, ਆਵੇ ਚਾਹ ਬਾਲੇ ਰੱਖੀ ਹੈ, ਬਾਲਾ ਆਉਂਦਿਆ।
ਆ ਗਏ, ਆ ਗਏ, ਤੁਸੀਂ ਕਰੋ ਸਫਾਈ। ਚੱਲ ਜਵਾਨਾ
ਉਹ ਇਧਰੋਂ ਫੜ, ਇਧਰੋਂ ਥੱਲੇ।
ਮੇਰੇ ਵੀਰ, ਮਿੰਟੋ ਮਿੰਟ ਗਦਾਮ ਖਾਲੀ ਕਰ ਦੋ। ਭੱਜ ਭੱਜ ਕੇ ਆਓ ਚੰਗਾ, ਭੱਜ ਭੱਜ ਕੇ ਛੇਤੀ, ਕਣਕ ਤੁਰੀ ਆਉਂਦੀ। ਮਾਮਾ ਟਰ- ਟਰੱਕ ਵਾਲਾ ਫੋਨ ਤੇ ਫੋਨ ਕਰੀ ਜਾਂਦਾ।
ਕਣਕ ਪਤਾ ਨਹੀਂ ਆਉਣੇ ਕਿ ਨਹੀਂ ਆਉਣੇ, ਤੁਸੀਂ ਗੁਰੂਓ ਗੋਦਾਮ ਖਾਲੀ ਕਰਾਈ ਜਾਂਦੇ ਜੋ।
ਚੁੱਕ ਲੈ ਹੁਣ, ਭਜਨ ਬੰਦਗੀ ਸੁਣੀ ਜਾਂਦਾ ਹਿੰਦੀ ਗਾਣੇ ਤੂੰ ਮਾਮਾ ਹਿੰਦੀਆਂ ਦਾ। ਚੁੱਕ ਛੇਤੀ, ਹੌਲੀ ਚੁੱਕ ਲਾ ਨਿੱਕੀ।
ਨਿੱਕੀ ਚੁੱਕੂਗਾ, ਨਿੱਕੀ ਚੁੱਕੂਗਾ।
ਹੈਂ, ਆਹ ਵਧੀਆ ਈ।
ਆੜੀ ਨਹੀਂ, ਵੱਡਿਆਂ ਕੋਲ ਚੁੱਕ
ਆਹੋ, ਇਹ ਦੋ ਲੈ ਜਾ ਭਾਵੇਂ, ਇਹ ਭਾਵੇਂ ਦੋ ਲੈ ਜਾ, ਇੱਕ ਹੀ ਮਾਂ ਚੱਲੀ ਆ।
ਚੰਡਾਂਗੇ ਤੇ ਉਹਨੂੰ ਵੀ।
ਓ ਜਾਂਦਾ ਉਹ।
ਕਿੱਥੇ ਆ?
ਇਹਨੇ ਆਉਣੀ ਕਣਕ ਆ ਗਈ ਆ, ਕਣਕ ਤੇ ਟਰੱਕ ਖਲੋਤਾ ਉੱਥੇ।
ਉਹ ਚਲੇ ਗਿਆ।
ਤੇ ਆ ਜਾਓ, ਆ ਜਾਓ। ਚੰਗਾ ਢਾਰਾ ਪਾ ਲੈਂਦੇ ਕੁੜੀ ਹਵਾ ਪਾ ਕੇ ਪਲੇਟਾਂ ਦੇ, ਔਖਾ ਕੰਮ ਆ ਕੁੜੀ ਹਵਾ।
ਛੇਤੀ ਮੇਰੇ ਵੀਰ, ਹੈ ਛੇਤੀ ਛੇਤੀ
ਆ ਜਵਾਨਾ, ਥੋੜਾ ਰਹਿ, ਗੋਦਾਮ ਸਾਫ਼ ਕਰੀਏ, ਕਣਕ ਆਉਣ ਵਾਲੀ ਜਵਾਨੋ।
ਛੇਤੀ ਛੇਤੀ ਛੇਤੀ।
ਪਰਚੀ ਪਹਿਲਾਂ ਕਟਾਓਗੇ ਮੇਰੀ?
ਤੇਰੀ ਪਰਚੀ ਪਹਿਲੇ ਨੰਬਰ ਤੇ, ਤੇਰੀ ਦੂਜੇ ਤੇ ਜਵਾਨਾ ਪਰਚੀ ਮੈਂ ਨਾ ਤੇਰਾ ਪਹਿਲਾ ਨੰਬਰ ਲਾਵਾਂਗੇ।
ਸਾਡਿਆਂ ਪਰਚੀਆਂ ਪਹਿਲਾਂ ਹੋਣੀਆਂ ਭਾਊ।
ਤੁਰਿਆ ਤੇਰੇ ਤੋਂ ਜਾਂਦਾ ਨਹੀਂ ਤੇ ਪਰਚੀ ਤੇਰੀ ਪਹਿਲਾਂ ਕਿੱਦਾਂ ਕੱਟੀ ਜਾਊ?
ਇਹਨੂੰ ਕਣਕ ਵੀ ਦੋ ਕਿਲੋ ਵੱਧ ਦਵਾਵਾਂਗੇ। ਉਹ ਬੰਦਾ ਸਹੀਜੇ ਆਉਂਦਾ ਜੇ, ਰੱਦ ਨਹੀਂ ਕਰਨੀ ਤਾਂ ਮਗਰੋਂ ਦਵਾਂਗੇ।
ਛੇਤੀ ਛੇਤੀ ਛੇਤੀ। ਗੋਪੀ, ਸਕੀਮ ਆਪਣੀ ਕੰਮ ਕਰ ਗਈ ਆ।
ਨਹੀਂ, ਇਦਾਂ ਹੀ ਚਾਹੀਦਾ ਕਣਕ ਨਾਲ ਦੋ ਦੋ ਕਿਲੋ ਜੋਗਦਾ ਵੱਧ ਹੋ ਰਹੇ ਨਾ।
ਹੈਂ? ਟਰਾਲਾ ਲਿਆ ਲਦਾ ਆਪਾਂ ਤੇ ਬਸ ਠੀਕ। ਹੁਣ ਇਹਨਾਂ ਨੂੰ ਤੋਰੀਏ ਤੇ ਪਿਆਉਣੀ ਚਾਹ ਚੂ।
ਚਾਹ ਇਹਨਾਂ ਨੂੰ ਪਿਆ ਦੇ, ਚਾਹ ਕਿਤੇ ਮੱਗਾ ਚੋਇਆ ਇਹਨਾਂ ਦੀ।
ਚਾਹ ਪਿਆ ਦਿੰਦੇ ਆ, ਤਗੜੇ ਤਿੰਨ ਸੌ ਪਲੇਟ ਲਦਾ ਲਈ ਇਹਨਾਂ ਨੂੰ, ਇਹਨਾਂ ਨੂੰ ਕਰੀਏ ਰਵਾਂ।